ਸਤਿ ਸ਼੍ਰੀ ਅਕਾਲ ਜੀ। ਮੇਰੀ ਕਵਿਤਾ ਦਾ ਵਿਸ਼ਾ ਹੈ ਸਾਹਿਬਜ਼ਾਦਿਆਂ ਦੀ ਸ਼ਹਾਦਤ। ਬੂਟਾ ਸਿੱਖੀ ਦਾ ਨਾਨਕ ਜੋ ਬੀਜਿਆ ਸੀ, ਨਾਮ ਖਾਲਸੇ ਨਾਲ ਪ੍ਰਵਾਨ ਹੋਇਆ। ਸਬਰ ਸਿਦਕ ਸ਼ਹੀਦਾਂ ਦਾ ਖੂਨ ਮਿਲ ਕੇ ਪਾਵਨ ਇਸ ਨਾਲ ਕੁੱਲ ਜਹਾਨ ਹੋਇਆ। ਚੰਨ ਸੂਰਜ ਜੁਗਨੂੰ ਦੀਪ ਅਤੇ ਤਾਰੇ, ਜਿਹਨੂੰ ਤੱਕ ਤੱਕ ਸ਼ੀਸ਼ ਝੁਕਾ ਰਹੇ ਨੇ, ਉਹ ਤਾਂ ਲਾਡਲੇ ਸਿੰਘ ਦਸ਼ਮੇਸ਼ ਜੀ ਦੇ, ਜੋ ਉੱਚੇ ਅੰਬਰਾਂ ਵਿੱਚ ਮੁਸਕਾ ਰਹੇ ਨੇ। ਲੋਹੜਾ ਮਾਰਿਆ ਸੀ ਜ਼ਾਲਮ ਹਾਕਮਾਂ ਨੇ, ਨਿਰਵੈਰਾਂ ਨਾਲ ਵੈਰ ਰਚਾਇਆ ਸੀ। ਜਿਹੜੇ ਭਲਾ ਸਨ ਮੰਗਦੇ ਦੁਨੀਆਂ ਦਾ, ਉਹਨਾਂ ਉੱਤੇ ਹੀ ਕਹਿਰ ਕਮਾਇਆ ਸੀ। ਪੁਰੀ ਆਨੰਦ ਦੀ ਸੀ ਵਸਾਈ ਗੁਰ ਨੇ, ਉਸ ਤੇ ਜ਼ਾਲਮਾਂ ਨੇ ਘੇਰਾ ਪਾ ਲਿੱਤਾ। ਪਹਾੜੀ ਰਾਜਿਆਂ ਝੂਠੀਆਂ ਖਾ ਕਸਮਾਂ, ਅਨੰਦਪੁਰ ਕਿਲ੍ਹਾ ਸੀ ਖਾਲੀ ਕਰਾ ਲਿੱਤਾ। ਮੇਰੇ ਸਤਿਗੁਰ ਸਾਹਿਬ ਦਸ਼ਮੇਸ਼ ਪਿਆਰੇ ਆਪਣੇ ਸਿੰਘਾਂ ਨੂੰ ਬੜਾ ਚੇਤਾਇਆ ਸੀ ਕਿ ਇਹ ਧਰਮ ਧ੍ਰੋਹੀ ਨੇ ਬੇਈਮਾਨ ਹਾਕਮ, ਇਹਨਾਂ ਕੋਈ ਪਰਪੰਚ ਰਚਾਇਆ ਈ। ਜਦੋਂ ਛੱਡਿਆ ਕਿਲ੍ਹਾ ਅਨੰਦਪੁਰ ਦਾ, ਵੈਰੀ ਹਾਕਮਾਂ ਦਾਅ ਤਕਾਇਆ ਸੀ। ਐਸੀ ਚਾਲ ਖੇਡੀ ਫਿਰ ਸਮੇਂ ਨੇ ਵੀ ਪਰਿਵਾਰ ਵਿਛੋੜਾ ਪਾਇਆ ਸੀ। ਕਲਗੀਧਰ ਤੇ ਅਜੀਤ ਜੁਝਾਰ ਸਿੰਘ ਨੂੰ ਪਈ ਗੜ੍ਹੀ ਚਮਕੌਰ ਦੀ ਉਡੀਕਦੀ ਸੀ। ਕਿੰਜ ਰਚਨਾ ਹੈ ਅਮਰ ਇਤਿਹਾਸ ਇੱਥੇ, ਉਹ ਸਮੇਂ ਨੂੰ ਪਈ ਉਲੀਕਦੀ ਸੀ। ਸਿਹਰੇ ਬੰਨ੍ਹ ਕੇ ਸ਼ਹੀਦੀ ਦੇ ਸਤਿਗੁਰਾਂ ਨੇ ਹੱਥੀਂ ਆਪਣੇ ਜੰਗ ਵਿੱਚ ਉਤਾਰਿਆ ਸੀ। ਦੇਸ਼ ਧਰਮ ਦੀ ਖਾਤਰ ਪਿਤਾ ਆਪਣੇ ਟੋਟੇ ਜਿਗਰ ਦਿਆਂ ਨੂੰ ਵਾਰਿਆ ਸੀ। ਆਪਣੇ ਸਿੰਘਾਂ ਅਤੇ ਦੋਵੇਂ ਪੁੱਤਰਾਂ ਦੀ ਸ਼ਹਾਦਤ ਨੂੰ ਅੱਖੀਂ ਨਿਹਾਰਿਆ ਸੀ। ਵੇਖੋ ਜਿਗਰਾ ਗੁਰੂ ਗੋਬਿੰਦ ਜੀ ਦਾ, ਫਿਰ ਵੀ ਦਾਤੇ ਦਾ ਸ਼ੁਕਰ ਗੁਜ਼ਾਰਿਆ ਸੀ। ਮਾਛੀਵਾੜੇ ਦੇ ਜੰਗਲ ਵਿੱਚ ਲਾ ਮੰਗਲ, ਮਿੱਤਰ ਪਿਆਰੇ ਨੂੰ ਹਾਲ ਸੁਣਾਇਆ ਸੀ। ਮਿੱਠਾ ਕਰਕੇ ਭਾਣਾ ਮੰਨਣੇ ਦਾ ਸਬਕ ਸਿੱਖਾਂ ਤਾਈਂ ਸਿਖਾਇਆ ਸੀ। ਮਾਤਾ ਗੁਜਰੀ ਜੀ ਅਤੇ ਲਾਲ ਛੋਟੇ ਗੰਗੂ ਪਾਪੀ ਨੇ ਹੱਥੀਂ ਚੜ੍ਹਾ ਲਿੱਤੇ। ਲਾਲਚ ਵੱਸ ਹੋ ਕੇ ਚੰਦ ਟਕਿਆਂ ਦੇ ਸਰਹੰਦ ਵਿੱਚ ਕੈਦ ਕਰਾ ਦਿੱਤੇ। ਛੋਟੇ ਬੱਚਿਆਂ ਅਤੇ ਮਾਂ ਗੁਜਰੀ ਜੀ ਠੰਡੇ ਬੁਰਜ ਵਿੱਚ ਰਾਤਾਂ ਗੁਜ਼ਾਰਦੇ ਨੇ। ਪਿਤਾ ਅਤੇ ਦਾਦੇ ਦੀਆਂ ਦਸ ਬਾਤਾਂ ਛੋਟੇ ਬੱਚਿਆਂ ਤਾਈਂ ਦਾਦੀ ਜੀ ਦੁਲਾਰਦੇ ਨੇ। ਮੋਤੀ ਮਹਿਰਾ ਜੀ ਦੁੱਧ ਦੀ ਕਰੀ ਸੇਵਾ, ਉਹਨਾਂ ਆਪਣਾ ਫਰਜ਼ ਨਿਭਾਇਆ ਸੀ। ਪਰ ਜ਼ਾਲਮ ਹਾਕਮਾਂ ਨੂੰ ਉਹਨਾਂ ਬੱਚਿਆਂ ਤੇ ਰਤਾ ਜਿੰਨਾ ਵੀ ਤਰਸ ਨਹੀਂ ਆਇਆ ਸੀ। ਦਿੱਤੇ ਲਾਲਚ ਸੂਬੇ ਸਰਹੰਦ ਦੇ ਨੇ, ਪਰ ਨਾ ਬੱਚਿਆਂ ਸਿਦਕ ਡੁਲਾਇਆ ਸੀ। ਵਿੱਚ ਨੀਹਾਂ ਦੇ ਆਪ ਸ਼ਹੀਦ ਹੋ ਕੇ ਝੰਡਾ ਖਾਲਸੇ ਦਾ ਲਹਿਰਾਇਆ ਸੀ। ਮਾਤਾ ਜੀ ਅਤੇ ਬੱਚੇ ਸ਼ਹੀਦ ਹੋ ਗਏ, ਨੂਰੇ ਮਾਹੀ ਨੇ ਗੁਰਾਂ ਨੂੰ ਸੁਣਾਇਆ ਸੀ। ਖੱਬਲ ਪੁੱਟ ਕੇ ਗੁਰੂ ਜੀ ਨੇ ਉਸ ਵੇਲੇ ਰਾਜ ਮੁਗਲਾਂ ਦਾ ਪੁੱਟ ਵਿਖਾਇਆ ਸੀ।
ਕਲਗੀਆਂ ਵਾਲਿਆ ਕਰਾਂ ਕੀ ਸਿਫਤ ਤੇਰੀ, ਮੇਰੀ ਕਲਮ ਵਿੱਚ ਇੰਨਾ ਜ਼ੋਰ ਨਹੀਂ ਹੈ। ਮਾਤਾ ਗੁਜਰੀ ਤੇ ਤੇਗ ਬਹਾਦਰ ਜੀ ਦੇ ਚੰਨ ਵਰਗਾ ਚੰਨ ਕੋਈ ਹੋਰ ਨਹੀਂ ਹੈ। ਕਲਗੀਆਂ ਵਾਲਿਆ ਲਿਖਾਂ ਕੀ ਸਿਫਤ ਤੇਰੀ, ਮੇਰੀ ਕਲਮ ਵਿੱਚ ਇੰਨਾ ਜ਼ੋਰ ਨਹੀਂ ਹੈ। ਚੰਨ ਮਾਤਾ ਗੁਜਰੀ ਤੇ ਤੇਗ ਬਹਾਦਰ ਜੀ ਦੇ ਚੰਨ ਵਰਗਾ ਚੰਨ ਕੋਈ ਹੋਰ ਨਹੀਂ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।